ਆਪ ਜੀ ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਰਾਜ ਜੀ ਦੇ ਸਥਾਨ ਤੇ ਮਹਾਂਪੁਰਖਾਂ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਆਪ ਸਮੂਹ ਸੰਗਤਾਂ ਪ੍ਰੇਮ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਮਹਾਂਪੁਰਖਾਂ ਨੇ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਵਾਰਾ ਜੀਓ, ਸੰਸਾਰ ਨੂੰ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੰਸਾਰ ਨੂੰ ਅਜਿਹਾ ਗਿਆਨ ਦਿੱਤਾ, ਕਿਉਂਕਿ ਸੰਸਾਰ ਜਦ ਵੀ ਮਨੁੱਖ ਜਨਮ ਲੈਂਦਾ ਫਿਰ ਚੁਰਾਸੀ ਦੇ ਚੱਕਰ ਚਲਾ ਜਾਂਦਾ, ਤੇ ਮਹਾਂਪੁਰਖਾਂ ਨੂੰ ਦਇਆ ਆਉਂਦੀ ਆ, ਸਾਨੂੰ ਚੁਰਾਸੀ ਚੋਂ ਕੱਢ ਕੇ ਫਿਰ ਸਤਿਗੁਰ ਵੱਲ ਪਾਸੇ ਜੋੜ ਦਿੰਦੇ ਨੇ। ਮੈਨੂੰ ਆਨ ਮਿਲੋ ਪ੍ਰਭ ਜੀ, ਬੜੀ ਦੇਰ ਤੋਂ ਆਸ ਲਗਾਈ ਏ, ਮੇਰਾ ਸੀਸ ਤੁਸਾਂ ਦੇ ਚਰਨੀ ਇੱਕ ਤਾਂਘ ਦਰਸ ਦੀ ਲਾਈ ਏ। ਅੱਜ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਸੰਗਤਾਂ ਹਾਜ਼ਰੀ ਪਾ ਰਹੇ ਹੋ, ਮਹਾਰਾਜ ਜੀ ਦਾ ਜਨਮ ਦਿਨ ਮਨਾ ਰਹੇ ਹੋ, ਇਸ ਸਥਾਨ ਤੋਂ ਖੁਸ਼ੀਆਂ ਲੈ ਰਹੇ ਹੋ ਜੀ। ਆਓ।